ਦਲਜੀਤ ਸਿੰਘ ਜੀ, ਪਿਛਲੇ ਕੁਝ ਦਿਨਾਂ ਤੋਂ ਕਾਫੀ ਜੀ ਤਿੱਖਾ ਵਿਰੋਧ ਹੁੰਦਾ ਆ ਰਿਹਾ ਹੈ ਹੁਸ਼ਿਆਰਪੁਰ ਵਿੱਚ ਹੋਈ ਇਸ ਘਟਨਾ ਦੀ, ਜਿੱਥੇ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਪੰਜ ਸਾਲਾਂ ਬੱਚੇ ਦੇ ਨਾਲ ਕੁਕਰਮ ਕਰਕੇ ਉਸ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਜਾਂਦਾ ਹੈ। ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਹਨਾਂ ਘਟਨਾਵਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਤਾਂ ਕਿ ਅੱਗੋਂ ਦੀ ਅਜਿਹਾ ਕੁਝ ਨਾ ਹੋਵੇ। ਅਜਿਹੇ ਕਿਹੜੇ ਵੱਡੇ ਐਕਸ਼ਨ ਨੇ ਜੋ ਲਏ ਜਾਣਗੇ, ਕਿਵੇਂ ਕਹ ਲਓ ਕਿ ਸੇਫਟੀ ਦਿੱਤੀ ਜਾ ਸਕਦੀ ਹੈ? ਜਿਸ ਤਰੀਕੇ ਨਾਲ ਹੁਣ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਜੋ ਕੁਕਰਮ ਹੋਇਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਬੜੀ ਮੰਦਭਾਗੀ ਦਰਦਨਾਕ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਹੈਵਾਨੀਅਤ ਦਾ ਜਿਹੜਾ ਨੰਗਾ ਨਾਚ ਜਿਹੜਾ ਕੀਤਾ ਗਿਆ ਪੰਜਾਬ ਦੀ ਧਰਤੀ ਦੇ ਉੱਤੇ। ਸੋ ਇਹਦਾ ਇਹਦੇ ਇਹਦੇ ਲਈ ਜਿੰਨੇ ਵੀ ਮਾੜੇ ਸ਼ਬਦ, ਮੰਦੇ ਸ਼ਬਦ ਬੋਲ ਲਈਏ, ਉਹ ਵੀ ਘੱਟ ਪੈ ਜਾਣਗੇ। ਜਿੰਨੀ ਵੀ ਦਰਿੰਦਗੀ ਦੀ ਗੱਲ ਕਰ ਲਈਏ, ਉਹ ਵੀ ਘੱਟ ਪੈ ਜਾਣੀ ਹੈ, ਕਿਉਂਕਿ ਬੱਚੇ ਦੇ ਮਰਨ ਤੋਂ ਬਾਅਦ ਡਾਕਟਰਾਂ ਨੇ ਵੇਖਿਆ, ਪਰਿਵਾਰ ਨੇ ਵੇਖਿਆ ਕਿ ਬੱਚੇ ਦੀ ਜੀਭ ਜਿਹੜੀ ਹੈ ਉਹ ਦੰਦਾਂ ਥੱਲੇ ਆਈ ਆ ਕੇ ਕੱਟੀ ਗਈ ਹੈ। ਮਤਲਬ ਕਿ ਇੰਨੀ ਦਰਦ ਦੇ ਵਿੱਚ ਉਹ ਬੱਚੇ ਨੇ ਆਪਣੀ ਜਾਨ ਜਿਹੜੀ ਹੈ ਉਹ ਦਿੱਤੀ ਹੋਣੀ ਹੈ। ਸੋ ਹੈਵਾਨੀਅਤ ਇਹ ਪ੍ਰਵਾਸੀ ਜਿਹੜੇ ਬਾਹਰੋਂ ਆਏ ਹੋਏ ਲੋਕ ਨੇ, ਮੈਂ ਅਕਸਰ ਆਪਣੀ ਵੀਡੀਓਜ਼ ਦੇ ਵਿੱਚ ਗੱਲ ਕਰਦਾ ਹੁੰਨਾ ਕਿ ਸਾਡਾ ਡੀਐਨਏ ਵੱਖਰਾ ਹੈ, ਆ ਯੂਪੀ ਬਿਹਾਰ ਵਾਲਿਆਂ ਦਾ ਡੀਐਨਏ ਸਾਡੇ ਨਾਲ ਰਲਦਾ ਨਹੀਂ ਹੈ। ਇਹਨਾਂ ਦੇ ਵਿੱਚ ਦਰਿੰਦਗੀ, ਹੈਵਾਨੀਅਤ ਉਹ ਭਰੀ ਹੋਈ ਹੈ ਜਿਹੜੀ ਕਿਸੇ ਵੇਲੇ ਨਵੰਬਰ ਚੁਰਾਸੀ ਦੇ ਵਿੱਚ ਦਿੱਲੀ ਦੀਆਂ ਸੜਕਾਂ ਦੇ ਉੱਤੇ ਦਿਖਾਈ ਗਈ ਸੀ। ਇਹ ਉਹੀ ਹੈਵਾਨੀਅਤ ਹੈ। ਤੇ ਪੰਜਾਬ ਜਿਹੜਾ ਹੈ, ਪੰਜਾਬ ਦਾ ਡੀਐਨਏ ਵੱਖਰਾ ਹੈ। ਪੰਜਾਬ ਦੇ ਵਿੱਚ ਤੁਸੀਂ ਮੈਨੂੰ ਦੱਸੋ ਵੀ ਕਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਪਰ ਯੂਪੀ ਬਿਹਾਰ ਦੇ ਵਿੱਚ ਵੀ ਨਿਤ ਨਿਤ ਘਟਨਾਵਾਂ ਉੱਥੇ ਵਾਪਰਦੀਆਂ ਨੇ, ਰੇਪ ਹੁੰਦੇ ਨੇ, ਕਤਲ ਕਤਲੋਗਾਰਤ ਹੁੰਦੀ ਹੈ। ਸੋ ਉਹੀ ਲੋਕ ਜਿਹੜੇ ਉਹੀ ਮਾਨਸਿਕਤਾ ਲੈ ਕੇ ਇੱਕ ਟ੍ਰੇਨ ਦੀ ਢਾਈ ਤਿੰਨ ਸੌ ਰੁਪਏ ਦੀ ਟਿਕਟ ਲੈਂਦੇ ਨੇ ਤੇ ਉਹ ਪੰਜਾਬ ਆ ਕੇ ਉਤਰ ਜਾਂਦੇ ਆ, ਤੇ ਇੱਥੇ ਆ ਕੇ ਫਿਰ ਉਹ ਲੋਕ ਇਹੋ ਜਿਹੇ ਕੰਮ ਕਰਦੇ ਨੇ। ਸੋ ਤੁਸੀਂ ਦੇਖੋ, ਉਸ ਪਰਿਵਾਰ ਦਾ ਇੱਕ ਬੱਚਾ, ਇੱਕ ਉਹਨਾਂ ਦਾ ਮੁੰਡਾ, ਇੱਕ ਕੁੜੀ ਹੈ। ਹੁਣ ਉਹ ਕੁੜੀ ਵਿਚਾਰੀ ਜਿਹੜੀ ਉਹ ਰਹਿ ਗਈ ਹੈ ਇਕੱਲੀ, ਮੁੰਡਾ ਪੰਜਾਂ ਸਾਲਾਂ ਦਾ ਸੀ, ਉਹ ਮਾਰ ਦਿੱਤਾ, ਤੇ ਘਰਦਿਆਂ ਦਾ ਦਰਦ ਨਹੀਂ ਵੇਖਿਆ ਜਾਂਦਾ। ਉਹ ਇੰਨਾ ਜ਼ਿਆਦਾ ਮਤਲਬ ਕਿ ਉਹ ਰੋਹ ਪਿੱਟ ਰਹੇ ਨੇ, ਕੁਰਲਾ ਰਹੇ ਆ। ਸੋ ਉਹਨਾਂ ਦੇ ਹੱਥ ਵੱਸ ਹੀ ਕੁਛ ਨਹੀਂ ਹੈ। ਹੁਣ ਇਹਦੇ ਨਾਲ ਹੀ ਮੇਲ ਖਾਂਦੀ ਇੱਕ ਘਟਨਾ ਦੀ ਤੁਹਾਨੂੰ ਮੈਂ ਯਾਦ ਕਰਾ ਦੇਵਾਂ। ਅੱਜ ਤੋਂ ਸਾਲ ਕੁ ਪਹਿਲਾਂ ਇੱਕ ਬੱਚਾ ਅਗਵਾ ਹੋਇਆ ਸੀ ਤੇ ਉਹ ਅਗਵਾ ਕਰਨ ਦਾ ਦੋਸ਼ ਜੇ ਜਿਹੜੇ ਮੁੰਡੇ ਤੇ ਲੱਗਾ ਸੀ, ਉਹ ਸਰਦਾਰ ਸਿੱਖ ਮੁੰਡਾ ਸੀ ਤੇ ਉਹਨੂੰ ਗੋਲੀ ਮਾਰ ਦਿੱਤੀ ਗਈ ਸੀ ਸਿੱਧੇ ਤੌਰ ਤੇ। ਤੇ ਹੁਣ ਇਸ ਘਟਨਾ ਦੇ ਵਿੱਚ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਵੀ ਸਖਤ ਐਕਸ਼ਨ, ਸਖਤ ਜਿਹੜਾ ਹੈਗਾ ਉਹ ਸਟੈਂਡ ਲਿਆ ਜਾਵੇ। ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਉਹ ਇਹ ਰੋਸ ਚੱਲ ਰਿਹਾ। ਲੋਕ ਮਤੇ ਪਾ ਰਹੇ ਨੇ ਕਿ ਪ੍ਰਵਾਸੀਆਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ, ਪ੍ਰਵਾਸੀ ਨਹੀਂ ਆਉਣੇ ਚਾਹੀਦੇ। ਦੇਖੋ, ਇਹਦੇ ਵਿੱਚ ਕਸੂਰ ਕਿਤੇ ਨਾ ਕਿਤੇ ਪੰਜਾਬੀਆਂ ਦਾ ਵੀ ਹੈ, ਕਿਉਂਕਿ ਇਹ ਸਰਕਾਰਾਂ ਦੀ ਤਾਂ ਪਲੈਨਿੰਗ ਹੈ। ਸਰਕਾਰ ਇੱਕ ਪਲੈਨਿੰਗ ਤਹਿਤ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਵਸਾ ਰਹੀ ਹੈ ਤੇ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਜਿਹੜੇ ਪੰਜਾਬੀ ਨੇ, ਤਾਂ ਕਿ ਉਹਨਾਂ ਦੀ ਗਿਣਤੀ ਘਟ ਜਾਵੇ ਤੇ ਇਹਨਾਂ ਦੀ ਵੱਧ ਜਾਵੇ। ਸੋ ਸਰਵੇਖਣ ਜਿਹੜਾ ਹੈਗਾ ਉਹ ਜਦੋਂ ਕਿਤੇ ਕੀਤਾ ਜਾਣਾ, ਤੁਸੀਂ ਦੇਖ ਲਿਓ ਆਪ ਹੀ, ਮਤਲਬ ਕਿ ਇੰਨੀ ਜਿਹੜੀ ਵੋਟ ਜਿਹੜੀ ਬਣਾਈ ਜਾ ਰਹੀ ਹੈ, ਪਲਾਟ ਖਰੀਦ ਰਹੇ ਨੇ, ਘਰ ਖਰੀਦ ਰਹੇ ਆ, ਕੋਠੀਆਂ ਖਰੀਦ ਰਹੇ ਨੇ। ਤੁਸੀਂ ਆਪਣੇ ਆਲੇ ਦੁਆਲੇ ਚੌਗਿਰਦੇ ਮਾਰ ਕੇ ਦੇਖੋ ਧਿਆਨ ਵੀ ਤੁਹਾਡੇ ਦੋ ਚਾਰ ਘਰ ਛੱਡ ਕੇ ਕਿਤੇ ਨਾ ਕਿਤੇ ਇੱਕ ਪ੍ਰਵਾਸੀ ਨੇ ਘਰ ਜਿਹੜਾ ਆਪਣੇ ਪਰਮਾਨੈਂਟ ਤੌਰ ਦੇ ਉੱਤੇ ਉਹ ਲੈ ਲਿਆ ਹੋਇਆ। ਸੋ ਕੰਮ ਇਹ ਫਿੱਟ ਕਰ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓਜ਼ ਦੇਖੋ, ਜਿਹੜੇ ਖਾਣ ਪੀਣ ਦਾ ਇਹ ਸਮਾਨ ਤਿਆਰ ਕਰਦੇ ਨੇ, ਉਹ ਕਿਸ ਤਰੀਕੇ ਦੇ ਨਾਲ ਗੰਦਗੀ ਭਰਿਆ ਸਮਾਨ ਜਿਹੜਾ ਉਹ ਤਿਆਰ ਕਰਦੇ ਆ। ਸੋ ਪੰਜਾਬ ਨੂੰ ਚਾਰੇ ਪਾਸਿਓਂ ਢਾਹ ਲਾਈ ਜਾ ਰਹੀ ਹੈ। ਹੁਣ ਇਹ ਸਾਡੇ ਬੱਚਿਆਂ ਤੱਕ ਪਹੁੰਚਣ, ਇਹ ਪਹਿਲੀ ਘਟਨਾ ਨਹੀਂ ਹੈ, ਮੈਂ ਤੁਹਾਨੂੰ ਦੱਸ ਦਵਾਂ, ਪਹਿਲਾਂ ਵੀ ਇਹ ਘਟਨਾਵਾਂ ਜਿਹੜੀਆਂ ਨੇ ਵਾਪਰੀਆਂ ਪ੍ਰਵਾਸੀਆਂ ਵੱਲੋਂ। ਇੱਥੋਂ ਤੱਕ ਕਿ ਬੱਚੇ ਇੱਕ ਘਟਨਾ ਹੈਗੀ, ਉਹ ਦੱਸਣ ਲੱਗਿਆ ਵੀ ਜਿਹੜਾ ਹੈਗਾ ਬੰਦਾ ਬੜਾ ਖੌਫ ਭਰ ਜਾਂਦਾ ਮਨ ਦੇ ਵਿੱਚ ਕਿ ਸੋ ਭਈਆਂ ਵੱਲੋਂ ਇਹ ਪਹਿਲੀ ਘਟਨਾ ਜਿਹੜੀ ਆ ਉਹ ਨਹੀਂ ਵਰਤਾਈ ਗਈ, ਬਹੁਤ ਸਾਰਾ ਕੁਝ ਪਹਿਲਾਂ ਵੀ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੋ ਚੁੱਕਿਆ। ਇਹ ਪ੍ਰਵਾਸੀ ਜਿਹੜੇ ਆਉਂਦੇ ਨੇ, ਕੰਮ ਕਰਨ ਆਉਂਦੇ ਆ, ਪਰ ਇੱਥੋਂ ਆ ਕੇ ਕਤਲੋਗਰਤ ਕਰਦੇ ਨੇ। ਮੋਹਾਲੀ ਦੇ ਵਿੱਚ ਵੀ ਤੁਹਾਨੂੰ ਯਾਦ ਹੋਣਾ ਆ, ਸਾਲ ਡੇਢ ਸਾਲ ਪਹਿਲਾਂ ਇਹਨਾਂ ਨੇ ਦੋ ਮੁੰਡੇ ਜਿਹੜੇ ਹੈਗੇ ਆ ਉਹ ਮਾਰ ਦਿੱਤੇ ਸੀ। ਸੋ ਇਹਨਾਂ ਦੇ ਉੱਤੇ ਕੋਈ ਵੀ ਬੈਨ ਨਹੀਂ, ਕੋਈ ਇਹਨਾਂ ਦੇ ਉੱਤੇ ਸਖਤਾਈ ਨਹੀਂ, ਪੰਜਾਬ ਸਰਕਾਰ ਨਹੀਂ ਕਰਦੀ। ਉਹਦਾ ਕਾਰਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਇਹਨਾਂ ਦੇ ਪਿੱਛੇ ਯੋਗੀ ਖੜਾ ਹੋਇਆ ਤੇ ਯੋਗੀ ਜਿਹੜਾ ਹੈ ਉਹ ਅਮਿਤ ਸ਼ਾਹ ਦਾ ਤੇ ਨਰਿੰਦਰ ਮੋਦੀ ਦਾ ਖਾਸਮ ਖਾਸ ਹੈ, ਤਿਕੜੀ ਮੰਨੀ ਜਾਂਦੀ ਹੈ। ਸੋ ਯੋਗੀ ਦਾ ਦਬਕਾ ਦੇਖ ਕੇ ਨਾ ਇਹ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਉਹ ਭਈਆਂ ਨੂੰ ਕੁਝ ਨਹੀਂ ਕਹਿੰਦੀ। ਤੇ ਜਦੋਂ ਸਿੱਖ ਨੌਜਵਾਨਾਂ ਦੀ ਵਾਰੀ ਆਉਂਦੀ ਹੈ, ਮੈਂ ਤੇ ਇਹ ਕਹਿੰਦਾ ਹੁੰਦਾ ਗੋਲੀ ਬਣੀ ਹੋਈ ਪੰਜਾਬੀਆਂ ਵਾਸਤੇ ਹੈ। ਗੈਂਗਸਟਰ ਦੇਖ ਲਓ ਤਾਂ ਜੀ ਗੋਲੀ ਮਾਰ ਦਿੱਤੀ ਹੈ, ਕੋਈ ਆਮ ਮੁੰਡਾ ਤਾਂ ਗੋਲੀ ਮਾਰ ਦਿੱਤੀ ਹੈ ਜੀ, ਕਿਸੇ ਦੀ ਲੱਤ 'ਚ ਗੋਲੀ ਮਾਰ ਦਿੱਤੀ ਹੈ। ਸੋ ਮਤਲਬ ਕਹਿਣ ਦਾ ਵੀ ਜਦੋਂ ਇਹਨਾਂ ਲੋਕਾਂ ਦੀ ਗੱਲ ਆਉਂਦੀ ਹੈ ਤੇ ਉੱਥੇ ਫਿਰ ਕੋਈ ਗੱਲਬਾਤ ਨਹੀਂ, ਕੋਈ ਇਹਨਾਂ ਦੇ ਉੱਤੇ ਐਕਸ਼ਨ ਲੈਣ ਵਾਲਾ ਨਹੀਂ ਦਿਖਦਾ, ਜਾਂ ਫਿਰ ਸਾਰਾ ਇਹਨਾਂ ਇਹਨਾਂ ਦੇ ਅੰਦਰ ਡਰ ਜਿਹੜਾ ਖੌਫ ਹੈਗਾ ਉਹ ਸੈਂਟਰ ਦਾ ਕਿ ਆਪਾਂ ਜੇ ਇਹਨਾਂ ਨੂੰ ਕਰਾਂਗੇ ਤਾਂ ਸੈਂਟਰ ਤੋਂ ਸਾਨੂੰ ਜਿਹੜੀ ਉਹ ਝਿੜਕ ਪੈ ਜਾਣੀ ਹੈ। ਸੋ ਮਤਲਬ ਪੰਜਾਬ ਦੇ ਲੋਕ ਜਿਹੜੇ ਨੇ ਉਹ ਅੱਜ ਇਹ ਗੱਲ ਜ਼ਰੂਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਪੰਜਾਬ ਦੇ ਜਿਹੜੇ ਆਮ ਕਿਸਾਨ, ਕਿਸਾਨਾਂ ਦੇ ਕੋਲ ਹੀ ਜ਼ਿਆਦਾਤਰ ਭਈਏ ਕੰਮ ਕਰਦੇ ਨੇ ਨਾ। ਸੋ ਮਤਲਬ ਕਿ ਲੇਜ਼ੀ ਹੁੰਦੇ ਗਏ, ਅੱਗੋਂ ਨੌਜਵਾਨ ਪੀੜ੍ਹੀ ਕੰਮ ਕਰਨਾ ਘਟਾ ਗਈ, ਭਈਆਂ ਨੂੰ ਰੱਖਣਾ ਮਜਬੂਰੀ ਬਣ ਗਈ, ਭਈਏ ਵੱਧਦੇ ਗਏ, ਨੌਜਵਾਨ ਜਿਹੜੇ ਆ ਉਹ ਪੰਜਾਬ ਛੱਡ ਛੱਡ ਕੇ ਕੈਨੇਡਾ ਨੂੰ ਚਲੇ ਗਏ, ਉੱਥੇ ਜਾ ਕੇ ਭਈਆਂ ਵਾਲੇ ਕੰਮ ਜ਼ਰੂਰ ਕਰਦੇ ਨੇ, ਪਰ ਪੰਜਾਬ ਜਿਹੜਾ ਹੈਗਾ ਉਹ ਖਾਲੀ ਕਰਕੇ ਭਈਆਂ ਨੂੰ ਸੌਂਪ ਗਏ ਆ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕੁਝ ਇਲਾਕੇ ਐਸੇ ਨੇ ਜਿੱਥੇ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਉਹ ਭਈਆਂ ਨੂੰ ਸੌਂਪ ਗਏ ਹੋਏ ਆ, ਭਈ ਤੁਸੀਂ ਹੀ ਸਾਂਭਣਾ, ਤੁਸੀਂ ਹੀ ਸਾਰਾ ਕੁਝ ਕਰਨਾ ਤੇ ਮਹੀਨੇ ਬਾਅਦ ਬਿੱਲ ਬੱਤੀਆਂ ਜਿਹੜੇ ਆਉਣਗੇ ਉਹ ਉਹ ਸਾਰੇ ਅਸੀਂ ਤੁਹਾਨੂੰ ਉੱਥੋਂ ਟ੍ਰਾਂਸਫਰ ਕਰਾਂਗੇ। ਮਤਲਬ ਰਹਿਣ ਦੇ ਵੀ ਪੈਸੇ ਦੇ ਰਹੇ ਆ, ਆਪ ਜਾ ਕੇ ਮਜ਼ਦੂਰੀਆਂ ਕਰ ਰਹੇ ਆ। ਸੋ ਮਤਲਬ ਭਈਆਂ ਨੂੰ ਖੁੱਲਾ welcome ਸੱਦਾ ਜਿਹੜਾ ਉਹ ਸਾਡੇ ਵੱਲੋਂ ਵੀ ਹੈ। ਅੱਜ ਜੇ ਅਸੀਂ ਇੱਕਦਮ ਇਹ ਰੌਲਾ ਪਾ ਰਹੇ ਹਾਂ ਕਿ ਇਹਨਾਂ ਦੀ ਐਂਟਰੀ ਬੈਨ ਹੋਵੇ, ਆ ਸਾਰਾ ਕੁਝ ਹੋਵੇ, ਇਹਦੇ ਲਈ ਸਾਨੂੰ ਵੀ ਆਪਣੇ ਟਾਈਮ ਟੂ ਟਾਈਮ ਸਟੈਪ ਲੈਣੇ ਚਾਹੀਦੇ ਆ। ਜੇ ਜ਼ਮੀਨਾਂ ਹੈਗੀਆਂ ਨੇ ਉਹਦੇ ਉੱਤੇ ਆਪ ਕੰਮ ਕਰਨਾ ਚਾਹੀਦਾ, ਆਪਣੇ ਜਿਹੜੇ ਗਰੀਬ ਕਿਰਤੀ ਸਿੱਖ ਨੇ ਉਹਨਾਂ ਨੂੰ ਇਹ ਕੰਮ ਦਿਓ। ਮਤਲਬ ਇਹ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਵੀ ਬੜੇ ਲਾਪਰਵਾਹੀ ਦੇ ਨਾਲ ਇਹਨਾਂ ਨੂੰ ਸੱਦਾ ਜਿਹੜਾ ਹੈਗਾ ਖੁੱਲਾ ਦਿੱਤਾ, ਉਹ ਆਏ, ਆ ਕੇ ਵਸ ਗਏ ਤੇ ਅੱਜ ਸਾਡੇ ਲਈ ਮਜਬੂਰੀ ਬਣ ਗਈ ਹੈ। ਇੱਕ ਹੋਰ ਗੱਲ ਜਿਹੜੀ ਆਪਾਂ ਨਾਲ ਐਡ ਕਰ ਦਈਏ ਵੀ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਭਈਆਂ ਨੂੰ ਵੋਟ ਪਾਉਣ ਦੀ ਜਿਹੜੀ ਹੈ ਉਹ ਇੱਥੇ ਪਰਮਿਸ਼ਨ ਨਹੀਂ ਹੋਣੀ ਚਾਹੀਦੀ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਨੇ ਚਾਹੀਦੇ, ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਉਹ ਜ਼ਮੀਨ ਨਹੀਂ ਲੈ ਸਕਦੇ। ਹੁਣ ਪੰਜਾਬੀ ਜਿਹੜੇ ਨੇ ਉਹ ਦੂਸਰੀਆਂ ਸਟੇਟਾਂ 'ਚ ਜਾ ਕੇ ਜ਼ਮੀਨ ਨਹੀਂ ਲੈ ਸਕਦੇ। ਕਹੋ ਕੋਈ ਪੰਜਾਬੀ ਹਿਮਾਚਲ ਦੇ ਵਿੱਚ ਜਾ ਕੇ ਜਿਹੜਾ ਹੈ ਜ਼ਮੀਨ ਲੈ ਲਵੇ, ਨਹੀਂ ਲੈ ਸਕਦੇ। ਜੰਮੂ ਕਸ਼ਮੀਰ, ਕਸ਼ਮੀਰ ਚਲੋ ਇਹਨਾਂ ਨੇ ਜਦੋਂ ਦੀ ਤਿੰਨ ਸੌ ਸੱਤਰ ਤੋੜ ਦਿੱਤੀ ਹੈ ਉਸ ਤੋਂ ਬਾਅਦ ਸ਼ਾਇਦ ਇਹਨਾਂ ਨੇ ਰੂਲ ਚੇਂਜ ਕਰ ਦਿੱਤਾ ਹੈ, ਪਰ ਮਤਲਬ ਬਹੁਤ ਸਾਰੀਆਂ ਸਟੇਟਾਂ ਨੇ ਜਿੱਥੇ ਜਾ ਕੇ ਤੁਸੀਂ ਬਾਹਰਲੀ ਸਟੇਟ ਦਾ ਕੋਈ ਵੀ ਬੰਦਾ ਮਤਲਬ ਜ਼ਮੀਨ ਨਹੀਂ ਲੈ ਸਕਦਾ, ਵੋਟ ਤਾਂ ਦੂਰ ਦੀ ਗੱਲ ਹੈ। ਪਰ ਪੰਜਾਬ 'ਚ ਆਉਂਦਿਆਂ ਸਾਰ ਹੀ ਰਾਸ਼ਨ ਕਾਰਡ, ਆਧਾਰ ਕਾਰਡ, ਸਾਰਾ ਕੁਝ ਜਿਹੜਾ ਹੈਗਾ ਉਹ ਚੇਂਜ ਹੋ ਜਾਂਦਾ, ਵੋਟ ਜਿਹੜੀ ਆ ਉਹ ਬਣ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੱਕੇ ਵਸਨੀਕ ਹੋ ਜਾਂਦੇ ਨੇ। ਸੋ ਇੱਕ ਅੱਜ ਜਿਹੜਾ ਹੈਗਾ ਇੱਕ ਸਰਵੇਖਣ ਕਰਕੇ ਸਰਕਾਰ ਜੇਕਰ ਵਾਕਈ ਸੰਜੀਦਾ ਹੈਗੀ ਆ ਪੰਜਾਬ ਵਾਸਤੇ, ਉਹ ਕਰਨਾ ਚਾਹੁੰਦੇ ਨੇ ਕਿ ਪੰਜਾਬ ਵਾਸਤੇ ਕੁਝ ਕਰਨਾ ਹੈ, ਤਾਂ ਫਿਰ ਭਈਆਂ ਦੀ ਐਂਟਰੀ ਜਿਹੜੀ ਹੈ ਉਹ ਬੰਦ ਕੀਤੀ ਜਾਵੇ। ਇਹਨਾਂ ਦੇ ਉੱਤੇ ਪੱਕੇ ਤੌਰ ਦੇ ਉੱਤੇ ਜਿਹੜਾ ਹੈ ਇਹ ਕਾਨੂੰਨ ਬਣਨਾ ਚਾਹੀਦਾ ਕਿ ਭਾਈ ਕੋਈ ਜ਼ਮੀਨ ਨਾ ਲੈ ਸਕੇ, ਕੋਈ ਜਿਹੜੀ ਵੋਟ ਨਾ ਬਣਾ ਸਕੇ, ਆਧਾਰ ਕਾਰਡ ਨਾ ਬਣਾ ਸਕੇ। ਆਉਣਾ ਆਓ, ਕੰਮ ਕਰੋ, ਵਾਪਸ ਜਾਓ। ਸੋ ਕਾਨੂੰਨ ਹੋਣੇ ਚਾਹੀਦੇ ਨੇ, ਕਿਸ ਕਾਨੂੰਨ ਤਹਿਤ ਹੈ ਉਹ ਆਉਣਾ, ਜਾਂ ਕੋਈ ਡਿਕਲੇਰੇਸ਼ਨ ਫਾਰਮ ਹੋਣਾ ਚਾਹੀਦਾ ਜਿਹੜਾ ਸਰਕਾਰ ਵੱਲੋਂ ਇਹਨਾਂ ਨੂੰ ਦਿੱਤਾ ਜਾਵੇ ਵੀ ਜਦੋਂ ਤੁਸੀਂ ਪੰਜਾਬ 'ਚ ਆਉਂਦੇ ਹੋ ਡਿਕਲੇਰੇਸ਼ਨ ਕਰੋ ਵੀ ਤੁਹਾਡਾ ਰਿਕਾਰਡ ਕੀ ਹੈਗਾ, ਤੁਸੀਂ ਇੱਥੇ ਕਿਹੜੀਆਂ ਚੀਜ਼ਾਂ ਕਰ ਸਕਦੇ ਹੋ, ਕਿਹੜੀਆਂ ਨਹੀਂ ਕਰ ਸਕਦੇ। ਸੋ ਸਾਰਾ ਕੁਝ ਇੱਕ ਤਰ੍ਹਾਂ ਦਾ ਵਿਉਂਤਬੰਦੀ ਬਣਾ ਕੇ ਇਹਨਾਂ ਨੂੰ ਪੰਜਾਬ ਦੇ ਵਿੱਚ ਆਉਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਸੋ ਜੇ bhagwant mann ਸਰਕਾਰ ਸੰਜੀਦਾ ਹੋਏਗੀ ਤੇ ਕਰੇਗੀ, ਅਦਰਵਾਈਜ਼ ਬਾਕੀ ਸਰਕਾਰਾਂ ਜਿਵੇਂ ਬਾਦਲਾਂ ਨੇ ਆਮਦ ਲਿਆਂਦੀ ਇਹਨਾਂ ਦੀ, ਖੁੱਲ੍ਹ ਖੁੱਲ੍ਹ ਕੇ ਵੋਟ ਬਣਾਈ ਬਾਦਲਾਂ ਨੇ ਭਈਆਂ ਦੀ, ਸੋ ਉਸੇ ਤਰੀਕੇ ਦੇ ਨਾਲ ਹੁਣ ਉਹ ਚੱਲੀ ਆਉਂਦੀ ਹੈ। ਹੁਣ ਬਾਕੀ ਵੀ ਜਿਹੜੀਆਂ ਪਾਰਟੀਆਂ ਨੇ ਉਹ ਵੀ ਕਹਿੰਦੀਆਂ ਬਣਾਓ ਵੋਟਾਂ, ਵੋਟਾਂ ਆਪਾਂ ਨੂੰ ਹੀ ਪੈਣੀਆਂ ਨੇ। ਸੋ ਇਹ ਲਾਲਚ ਵੀ ਹੈ ਤੇ ਇੱਕ ਸਰਕਾਰ ਦੀ ਪਲੈਨਿੰਗ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਭਈਆ ਰਾਜ ਵਸਾਉਣਾ, ਮਤਲਬ ਕਿ ਕਾਇਮ ਕਰਨਾ ਹੈ। ਬਾਕੀਆਂ ਜਿਹੜੇ ਮਿਨੋਰਿਟੀਜ਼, ਜਿਹੜੀ ਸਿੱਖਾਂ ਦੀ ਖਾਸ ਤੌਰ ਦੇ ਉੱਤੇ ਮਿਨੋਰਿਟੀਜ਼ 'ਚ ਲੈ ਕੇ ਆਉਣੇ ਆ ਤੇ ਭਈਏ ਜਿਹੜੇ ਨੇ ਉਹਨਾਂ ਨੂੰ ਮੈਜੋਰਿਟੀ ਦੇ ਵਿੱਚ ਲੈ ਕੇ ਆਉਣਾ। ਸੋ ਇਹ ਸਰਕਾਰ ਦੀ ਪਲੈਨਿੰਗ ਹੈ। ਇਹਦੇ ਖਿਲਾਫ ਇਹ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਜਿਹੜਾ ਪੰਜਾਬੀਆਂ ਨੂੰ ਵੀ ਨਜਿੱਠਣਾ ਪੈਣਾ ਬੜੇ ਤਰੀਕੇ ਦੇ ਨਾਲ। ਵਾਇਲੈਂਸ ਕਿਸੇ ਵੀ ਕੰਮ ਦਾ ਮਤਲਬ ਕਿਸੇ ਵੀ ਕੋਈ ਐਸੀ ਗੱਲਬਾਤ ਜਿਹੜੀ ਹੁੰਦੀ ਹੈ ਉਹ ਉਹ ਨਹੀਂ ਹੋ ਸਕਦੀ। ਮਤਲਬ ਕਿ ਜੇ ਵਾਇਲੈਂਸ ਕਰਕੇ ਤੁਸੀਂ ਕਹੋ ਵੀ ਆਪਾਂ ਆਹ ਕਰਾਂਗੇ, ਉਹ ਕਰਾਂਗੇ, ਸੋ ਵਾਇਲੈਂਸ ਕਰਨ ਦੇ ਨਾਲ ਕੰਮ ਖਰਾਬ ਹੀ ਹੁੰਦਾ, ਉਹ ਉਹ ਕੋਈ ਜ਼ਿਆਦਾ ਵਧੀਆ ਨਹੀਂ ਹੈ। ਵਿਉਂਤਬੰਦੀ ਬਣਾਓ, ਆਪਣੇ ਪਿੰਡਾਂ ਦੇ ਕਾਨੂੰਨ ਬਣਾਓ, ਸਰਪੰਚ ਜਿਹੜੇ ਨੇ, ਪੰਚਾਇਤਾਂ ਹੈਗੀਆਂ ਤੁਹਾਡੇ ਕੋਲ, ਤੁਸੀਂ ਆਪਣੇ ਤਰੀਕੇ ਦੇ ਨਾਲ ਆਪਣੇ ਕਾਨੂੰਨ ਬਣਾ ਕੇ ਤੇ ਇਹਨਾਂ ਦੀ ਐਂਟਰੀ ਵੀ ਬੈਨ ਕਰੋ ਜੇ ਕਰ ਸਕਦੇ ਹੋ। ਅਦਰਵਾਈਜ਼ ਇਹਨਾਂ ਦੇ ਤਰੀਕੇ ਦੇ ਨਾਲ ਮਤਲਬ ਕੀ ਰਹਿਣਾ, ਕਾਨੂੰਨ ਦੇ ਨਾਲ ਰਹਿਣਾ, ਕਿਵੇਂ ਰੱਖਣਾ, ਕਿਵੇਂ ਕੰਮ ਕਰਾਉਣਾ, ਉਹ ਸਾਰਾ ਤੁਸੀਂ ਆਪ ਬਣਾ ਸਕਦੇ ਹੋ ਜੀ।
ਜੀ ਦਲਜੀਤ ਸਿੰਘ ਜੀ, ਤੁਹਾਨੂੰ ਲੱਗਦਾ ਕਿ ਜੋ ਹੁਣ ਪੰਚਾਇਤਾਂ ਵੱਲੋਂ ਜੋ ਹੁਣ ਲਗਾਤਾਰ ਮਤੇ ਪਾਏ ਜਾ ਰਹੇ ਨੇ ਕਿ ਇਹਨਾਂ ਦੇ ਆਧਾਰ ਕਾਰਡ ਨਹੀਂ ਬਣ ਜਾਣੇ ਚਾਹੀਦੇ, ਉਸ ਦੇ ਨਾਲ ਕੁਝ ਫਰਕ ਪੈ ਸਕਦਾ ਹੈ ਉਸ ਐਕਸ਼ਨ ਦੇ ਨਾਲ?
ਜੀ ਬਿਲਕੁਲ, ਮੈਂ ਉਹੀ ਕਹਿ ਰਿਹਾ ਕਿ ਜੇ ਸਰ ਜਿਹੜੇ ਲੋਕ ਨੇ ਨਾ ਪੰਜਾਬ ਦੇ, ਉਹ ਆ ਜਾਣ ਸੜਕਾਂ ਦੇ ਉੱਤੇ, ਉਹ ਕਹਿਣ ਸਰਕਾਰ ਨੂੰ ਵੀ ਭਾਈ ਇਹ ਕੰਮ ਜੇ ਤੁਸੀਂ ਨਾ ਕੀਤਾ ਤੇ ਫਿਰ ਆਪਾਂ ਲੱਗੇ ਆ ਵੱਡੇ ਪ੍ਰੋਟੈਸਟ ਰੱਖਣ। ਮਤਲਬ ਕਿ ਜੇ ਸਰਕਾਰ ਲੋਕ ਚਾਹਣ ਤੇ ਸਭ ਕੁਝ ਕਰ ਸਕਦੇ ਆ, ਪਰ ਜੇ ਲੋਕ ਹੀ ਨਾ ਚਾਹਣ, ਜੇ ਅੱਜ ਮੰਗ ਉੱਠੀ ਹੈ, ਇਹ ਇਹ ਇੱਕ ਹਫ਼ਤਾ ਜਾਂ ਦੋ ਹਫ਼ਤੇ ਹੋਰ ਰਹੇਗੀ, ਉਸ ਤੋਂ ਬਾਅਦ ਲੋਕ ਭੁੱਲ ਜਾਣਗੇ। ਜਿਨ੍ਹਾਂ ਦਾ ਬੱਚਾ ਮਰਿਆ ਉਹ ਭਾਵੇਂ ਸਾਰੀ ਉਮਰ ਨਾ ਭੁੱਲਣ, ਪਰ ਲੋਕਾਂ ਨੇ ਹੌਲੀ ਹੌਲੀ ਭੁੱਲ ਜਾਣਾ ਤੇ ਭੁੱਲਣ ਤੋਂ ਬਾਅਦ ਸਰਕਾਰਾਂ ਤਾਂ ਅੱਗੇ ਹੀ ਚਾਹੁੰਦੀਆਂ ਵੀ ਇਹ ਭੁੱਲੇ ਰਹਿਣ, ਆਪਣੇ ਆਪ 'ਚ ਵਿਅਸਤ ਰਹਿਣ ਤੇ ਸਾਡੀਆਂ ਪਲੈਨਿੰਗਾਂ ਦੇ ਵਿੱਚ ਜਿਹੜੇ ਹੈ ਇਹਨਾਂ ਦੀ ਇੰਟਰਫੇਰੈਂਸ ਨਾ ਹੋਵੇ। ਸੋ ਇਹ ਲੋਕਾਂ ਨੂੰ ਹੀ ਚਾਹੀਦਾ ਹੈ। ਪੰਜਾਬ ਦੇ ਲੋਕ ਜੇ ਸੁਹਿਰਦ ਹੋਣਗੇ ਤਾਂ ਇਹ ਕੰਮ ਹੋ ਸਕਦਾ, ਅਦਰਵਾਈਜ਼ ਨਹੀਂ ਹੋ ਸਕਦਾ।
ਜੀ ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।